Shambhu border ਤੇ ਮੌਜੂਦ ਆ। ਸ਼ੰਭੂ ਬਾਰਡਰ ਦੀ ਹੁਣ ਇਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਇਸ ਨੂੰ ਅਸੀਂ ਲਾਈਨ ਜ਼ੀਰੋ ਵੀ ਕਹਿ ਸਕਦੇ ਹਾਂ, ਕਿਉਂਕਿ ਸਾਹਮਣੇ ਤਸਵੀਰਾਂ ਦੇ ਵਿੱਚ ਹਰਿਆਣਾ ਫੋਰਸ ਹੈ, ਅਰਧ ਸੈਨਿਕ ਬਲ ਹੈ ਤੇ ਉਹ ਬੈਰੀਕੇਡਿੰਗ ਹੈ, ਜਿਸ ਨੂੰ ਪਾਰ ਕਰਕੇ, ਕ੍ਰਾਸ ਕਰਕੇ ਹੀ ਜਿਹੜਾ ਆ ਉਹ Delhi ਜਾਇਆ ਜਾ ਸਕਦਾ ਆ। ਇੰਤਜ਼ਾਮ ਹਰਿਆਣਾ ਫੋਰਸ ਦੇ ਮੁਕੰਮਲ ਕੀਤੇ ਗਏ ਨੇ। Barricade ਦੇ ਕੋਲ ਜਾਣਾ ਮਨਾ ਹੈ। ਉੱਥੇ ਜੇਕਰ ਕੋਈ ਪਹੁੰਚਦਾ ਤਾਂ ਦੂਏ ਪਾਸਿਓਂ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਜਾਂਦੇ ਨੇ ਤੇ ਫਾਇਰਿੰਗ ਵੀ ਕੀਤੀ ਜਾਂਦੀ ਹੈ। ਰੋਕਿਆ ਜਾਂਦਾ ਇੱਥੇ ਸਭ ਨੂੰ ਤਾਂ ਕਿ ਕੋਈ ਵੀ ਜਿਹੜਾ ਅੱਗੇ ਨਾ ਵਧੇ। ਡਿਸਪਲਿਨ ਮੇਨਟੇਨ ਕੀਤਾ ਗਿਆ। ਡਿਸਪਲਿਨ ਮੇਨਟੇਨ ਕਰਕੇ ਹੀ ਦੋਨਾਂ ਪਾਸਿਓਂ ਜਿਹੜਾ ਸ਼ਾਂਤੀ ਲਈ ਇਹ ਸੰਦੇਸ਼ ਦਿੱਤਾ ਗਿਆ ਕਿ ਨਾ ਤਾਂ ਇੱਥੋਂ ਅੱਗੇ ਵਧਿਆ ਜਾਵੇਗਾ ਜਦ ਤੱਕ ਇਹਨਾਂ ਦੇ ਜਿਹੜੇ ਲੀਡਰ ਆ ਉਹ ਕੋਈ ਸੰਦੇਸ਼ ਨਹੀਂ ਦਿੰਦੇ, ਤਾਂ ਨਾ ਤਾਂ ਉਧਰੋਂ ਕੋਈ ਵੀ ਕਾਰਵਾਈ ਹੋਵੇਗੀ। ਹਾਲਾਂਕਿ ਜੇਕਰ ਕੋਈ ਅੱਗੇ ਵਧਣ ਦੀ ਕੋਸ਼ਿਸ਼ ਵੀ ਕਰਦਾ ਤਾਂ ਉਧਰੋਂ ਜਿਹੜੀ ਆ ਉਹ ਕਾਰਵਾਈ ਉਹ ਕਰ ਦਿੱਤੀ ਜਾਂਦੀ ਹੈ। ਸੋ ਤਸਵੀਰਾਂ, ਇੱਥੇ ਇੱਕ ਟੈਂਕਰ ਖੜਾ ਵੀ ਨਜ਼ਰ ਆ ਰਿਹਾ, ਇੱਕ ਟਰੈਕਟਰ ਖੜਾ ਵੀ ਨਜ਼ਰ ਆ ਰਿਹਾ। ਉਹ ਟੈਂਕਰ ਟਰੈਕਟਰ ਹੈ ਜਿੱਥੇ ਜਦ ਅੱਗੇ ਵਧਣ ਦੀ ਤੇਰਾਂ ਤਰੀਕ ਨੂੰ ਕੋਸ਼ਿਸ਼ ਕੀਤੀ ਗਈ ਸੀ। ਅੱਜ ਦਿਨ ਦੀ ਗੱਲ ਕਰ ਰਹੇ ਹਾਂ, ਅੱਜ ਦਾ ਪੰਜਵਾਂ ਦਿਨ ਹੈ। ਲਗਾਤਾਰ ਇੱਕ ਇੱਕ ਕਰਕੇ ਜਿਹੜੇ ਨੇ ਦੇ ਨਿਕਲਦੇ ਜਾ ਰਹੇ ਨੇ, ਪਰ Delhi ਕੂਚ ਕਰਨ ਲਈ ਇੱਥੇ ਨੌਜਵਾਨ ਸਾਡੇ ਕਿਸਾਨ ਵੀਰ ਤਿਆਰ ਬਰ ਤਿਆਰ ਨੇ। ਤਸਵੀਰਾਂ ਸਿੱਧੀਆਂ ਇਸ ਸਮੇਂ ਦਿਖਾ ਰਹੇ ਹਾਂ ਕਿਉਂਕਿ ਲਾਈਵ ਹੈ, ਸ਼ਾਂਤੀ ਆ, ਬਿਲਕੁਲ ਇੱਥੇ ਕੋਈ ਵੀ ਨਹੀਂ। ਇੱਕ ਇੱਕ ਪਾਸੇ ਦੀ ਇਹ ਤਸਵੀਰ ਆ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਤੁਸੀਂ ਜਿਹੜੀ ਦੇਖ ਰਹੇ ਹੋ। ਇੱਕ ਵਾਰੀ ਦੂਜੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਦੂਜੇ ਪਾਸੇ ਤਕਰੀਬਨ ਸਾਰੇ ਜਿਹੜੇ ਨੌਜਵਾਨ ਉਹ ਮੌਜੂਦ ਨੇ। ਇੱਕ ਐਸੇ ਰੱਸੀ ਲਾਈ ਗਈ ਆ, ਉਸ ਤੋਂ ਅੱਗਿਓਂ ਨਿਕਲਣਾ ਜਿਹੜਾ ਇਹਨਾਂ ਨੂੰ ਮਨਾ ਕਰ ਦਿੱਤਾ ਗਿਆ ਹੈ, ਤਾਂ ਕਿ ਜਦ ਤੱਕ ਕੋਈ ਲੀਡਰਾਂ ਦਾ ਉੱਪਰੋਂ ਹੁਕਮ ਨਹੀਂ ਆਉਂਦਾ ਤਦ ਤੱਕ ਕੋਈ ਵੀ ਜਿਹੜਾ ਵਿਅਕਤੀ ਹੈ ਉਹ ਅੱਗੇ ਨਾ ਵਧੇ। ਇਹ ਤਸਵੀਰਾਂ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਇੱਕ ਇੱਕ ਕਰਕੇ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬਜ਼ੁਰਗ ਡਿਸਪਲਿਨ ਨਾਲ ਖੜੇ ਹੋ, ਮਤਲਬ ਅੱਗੇ ਜਾਣ ਨਹੀਂ ਦੇਣਾ ਕਿਸੇ ਨੂੰ।
ਅੱਜ ਕਾਨੂੰਨ ਦੇ ਮੁਤਾਬਕ ਸੂਬਾ ਕਮੇਟੀ ਜਿਹੜੀ ਹੈ ਨਾ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇਹਦੇ ਹੁਕਮਾਂ ਤੋਂ ਬਗੈਰ ਜੋ ਵੀ ਸਾਨੂੰ ਹੁਕਮ ਮਿਲੇਗਾ ਉਹਦੀ ਇੰਤਜ਼ਾਰ ਕਰਨੀ ਹੈ। ਹਾਂ, ਬਸ ਸਾਨੂੰ ਜੋ ਹੁਕਮ ਮਿਲੇਗਾ ਸੂਬਾ ਕਮੇਟੀ ਦਾ, ਅਸੀਂ ਉਹਦੇ ਮੁਤਾਬਕ ਚੱਲਾਂਗੇ। ਆਹ Delhi ਜਾਣਾ, ਆਪਣੇ ਹੱਕ ਮੰਗਣੇ ਨੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ ਆ, ਐਮ ਐਸ ਪੀ ਉਹ ਲਾਗੂ ਕਰਾਉਣੀ ਆ, ਤੇਈਆਂ ਫਸਲਾਂ ਦੀ ਸਾਰੇ ਦੇਸ਼ ਦੇ ਵਿੱਚ ਆ ਲਾਗੂ ਕਰਾਉਣੀ ਆ। ਇਹ ਨਹੀਂ ਵੀ ਇੱਥੇ ਆਪਣੇ ਹੱਥ ਹੀ ਆ, ਸਾਰੇ ਦੇਸ਼ ਵਾਸਤੇ, ਦੇਸ਼ ਦੀ ਏਕਤਾ ਵਾ ਅਖੰਡਤਾ ਦੇ ਮੁਤਾਬਕ ਸਾਡਾ ਜਨਰਲ ਸਕੱਤਰ, ਸੂਬਾ ਪ੍ਰਧਾਨ, ਸੂਬਾ ਸਰਵ ਸੂਬਾ ਸਕੱਤਰ ਸਰਮ Sarwan Singh Pandher ਆ, ਉਹਦੇ ਹੁਕਮਾਂ ਦੇ ਅਨੁਸਾਰ ਅਸੀਂ ਆਪਣਾ ਪੈਰ ਧਰਨਾ, ਜਿੱਥੇ ਹੀ ਧਰਨਾ ਉਹਦੇ ਹੁਕਮਾਂ ਦੇ ਅਨੁਸਾਰ ਹੀ ਹਾਂ ਧਰਨਾ।
ਮਤਲਬ ਜੋ ਹੁਕਮ ਹੋਏਗਾ ਉਹ ਹੁਕਮ ਦੇ ਅਕੋਰਡਿੰਗ ਅੱਗੇ ਵਧੋ। ਸੋ ਤਸਵੀਰਾਂ ਇੱਕ ਵਾਰ ਨਾਲ ਨਾਲ ਦਿਖਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਤੁਸੀਂ ਇੱਧਰ ਵੀ ਦੇਖੋ, ਇਸ ਹੱਥ ਡਿਸਪਲਿਨ 'ਚ ਸਾਰੇ ਖੜੇ ਨੇ। ਇਸ ਹੱਥ ਜਿੱਥੇ ਤੱਕ ਜਿਹੜਾ ਨਜ਼ਰ ਜਾਂਦੀ ਹੈ, ਸਭ ਹੀ ਇੱਥੇ ਇੰਤਜ਼ਾਰ 'ਚ, ਕੇਵਲ ਆਪਣੇ ਜਿਹੜੇ ਸੀਨੀਅਰ ਉਹਨਾਂ ਦੇ ਹੁਕਮਾਂ ਦਾ ਇੰਤਜ਼ਾਰ ਹੈ। ਦੂਜੇ ਪਾਸੇ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਇੱਥੇ ਲਾਈਨ ਇੱਕ ਰੱਸੀ ਬੰਨ੍ਹ ਦਿੱਤੀ ਗਈ ਹੈ, ਰੱਸੀ ਦੇ ਨਾਲ ਨਾਲ ਸਾਰੇ ਜਾਣੇ ਖੜੇ ਇਸ ਇੰਤਜ਼ਾਰ 'ਚ ਆ ਕਿ ਕਦ ਅੱਗੇ ਵਧਿਆ ਜਾਵੇ। ਦੂਜੇ ਪਾਸੇ ਹਰਿਆਣਾ ਦੀ ਜਿਹੜੀ ਫੋਰਸ ਹੈ ਉਹ ਇਸ ਇੰਤਜ਼ਾਰ 'ਚ ਹੈ ਤੇ ਕਿ ਜੇਕਰ ਕੋਈ ਅੱਗੇ ਵਧਦਾ ਤਾਂ ਉਸ ਉੱਤੇ ਕਾਰਵਾਈ ਕੀਤੀ ਜਾਵੇ।
ਦੋਨੋਂ ਹੀ ਇਹ ਚਾਹੁੰਦੇ ਨੇ ਕਿ ਮਸਲੇ ਦਾ ਹੱਲ ਬੈਠ ਕੇ ਹੋ ਜਾਵੇ, ਕਿਉਂਕਿ ਮਸਲੇ ਦਾ ਹੱਲ ਹੋਣਾ ਹੀ ਟੇਬਲ ਟਾਕ ਨਾਲ ਆ, ਇਸ ਤਰੀਕੇ ਨਾਲ ਨਹੀਂ। ਪਰ ਗੁਰੇਜ਼ ਇਸ ਗੱਲ ਦਾ ਵੀ ਆ ਕਿ ਕਿਤੇ ਕੁਛ ਦਾ ਕੋਈ ਨੁਕਸਾਨ ਨਾ ਹੋਵੇ। ਕੈਮਰਾਮੈਨ ਸੁਧੀਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Shambhu border.